ਨਾ, ਇਹ ਤੂੰ ਵੀ ਨਾਲ ਹੈ ਇਹਦੇ?
ਹਾਂਜੀ ਭਾਈ।
ਭੱਜਾ ਕਣਕ? ਅੱਛਾ, ਤੂੰ ਕਣਕ ਥਾਣੀ ਭੱਜਾ?
ਬਾਬਾ ਜੀ ਦੀ।
ਅੱਛਾ, ਕੀ ਨਾਂ ਕੀ ਤੇਰਾ?
ਮਹਾਂਵੀਰ ਸਿੰਘ।
ਮਹਾਂਵੀਰ, ਪਿੰਡ ਕਿਹੜਾ?
ਪਿੰਡ ਆਪਣਾ ਮੁਰਾਦਪੁਰਾ ਜੀ।
ਮੁਰਾਦਪੁਰਾ। ਕਿੰਨਿਆਂ ਟਰਾਂਸਫਾਰਮਰਾਂ ਹੁਣ ਤੀਕਰ ਤੇਲ ਕੱਢਿਆ? ਝੂਠ ਨਾ ਮਾਰੀਂ।
ਨਹੀਂ ਬਾਬਾ ਜੀ, ਮੇਰੀ ਗੱਲ, ਛਪੈਲ ਦਾ ਨੰਬਰ ਕਟਾਇਆ ਸੀ, ਪ੍ਰਧਾਨ ਦੇ ਕੋਲ ਗਿਆ ਗੱਡੀ।
ਕਿਹੜੇ ਪ੍ਰਧਾਨ ਦੇ ਕੋਲ ਗਏ ਹੋ?
ਸ਼ਾਮ ਸਿੰਘ ਕੋਲ, ਠੀਕ ਹੈ ਜੀ।
ਗੱਡੀ ਕਿਹਦੀ ਆ?
ਗੱਡੀ ਇਹ ਪ੍ਰਧਾਨ ਦੀ ਉਹਨਾਂ ਦੀ।
ਸ਼ਾਮੇ ਪ੍ਰਧਾਨ ਦੀ ਆ?
ਹਾਂਜੀ।
ਤੁਹਾਨੂੰ ਉਹਨੇ ਕਿਹਾ ਵੀ ਇਹ ਕੰਮ ਕਰੋ?
ਨਹੀਂ ਬਾਬਾ ਜੀ, ਇਹ ਪੈਗ ਪੁਗ ਲੱਗਾ ਇਹਨਾਂ ਨੂੰ, ਮੈਨੂੰ ਗੱਡੀ ਘਰ ਟਰੱਕ ਚਲਾਉਣਾ ਮਜ਼ਦੂਰ। ਹਾਂ। ਇਹਦੀ ਨਹੀਂ ਮੈਨੂੰ ਜਾਚ। ਇਹਨਾਂ ਹੁਣ ਮੈਨੂੰ ਉਠਾਇਆ।
ਤੇ ਇਹ ਆਹ ਤੈਨੂੰ ਕਿੱਥੋਂ ਮਿਲਿਆ ਸੀ ਇਹ?
ਇਹ ਉੱਥੇ ਵੀ ਇਹਨਾਂ ਦੇ ਨਾਲ ਹੀ ਪ੍ਰਧਾਨ ਆਂਟੀ ਹੋਣੀ ਆਏ ਜਿਹੜੇ ਆਪਣੇ ਲਾਗੇ ਗੁਆਂਢੀ।
ਨਹੀਂ, ਨਹੀਂ, ਇਹਨੂੰ ਤੂੰ ਕਿੱਥੋਂ ਲਿਆ?
ਇਹ ਉੱਥੇ ਮੰਡੀ ਬੈਠੇ ਸੀ ਸ਼ਰਾਬ ਦਾ।
ਅੱਛਾ, ਤੂੰ ਇਹਨੂੰ ਕਿਹਾ ਵੀ ਤੇਲ ਕੱਢਣ ਚੱਲੀਏ ਟਰਾਂਸਫਾਰਮਰ 'ਚ ਆਪਾਂ?
ਨਹੀਂ, ਨਹੀਂ ਬਾਬਾ ਜੀ, ਇਹ ਪਹਿਲਾਂ 1-1.5 ਵਜੇ ਗਿਆ, ਮੈਂ ਰੋਟੀ ਉਡੀਕਣ ਡਿਆ, ਗੱਡੀ 'ਚ ਪਿਆ ਮੈਂ। ਅੱਛਾ। ਝੂਠ ਨਹੀਂ ਮਾਰਨਾ ਭਾਵੇਂ। ਹਾਂ। ਬੁਖਾਰ ਹੋਈ ਭਾਵੇਂ।
ਨਹੀਂ।
ਕੁਛ ਨਹੀਂ।
ਖੜਿਆ ਤੈਨੂੰ ਇਹਨੇ ਕਿ ਤੂੰ ਇਹਨੂੰ ਫੜਿਆ?
ਇਹਨਾਂ ਨੂੰ ਗੱਡੀ 'ਚ ਨਹੀਂ ਲਿਆਂਦਾ ਮੈਨੂੰ ਪਹਿਲਾਂ ਇਹਨੇ ਘਰੋਂ ਵੀ ਆਇਆ ਰੋਟੀ ਖਾਣੀ।
ਅੱਛਾ।
ਤੇ ਮੈਂ ਕਿਹਾ ਚੱਲ ਕੋਠੀ ਚੱਲ ਜਾਂਦੇ, ਮੈਂ ਕਿਹਾ ਚੱਲ ਮੈਂ ਵੀ ਦੋ ਪ੍ਰਸ਼ਾਦੇ ਖਾ ਲਏ ਤੇ ਬੱਚਿਆਂ ਨੂੰ ਛੱਡ ਕੇ ਤੇ ਮੈਂ ਕਿਹਾ ਚੱਲ।
ਤੁਸੀਂ ਕਿੰਨੇ ਜਾਣੇ ਹੋ?
ਕਿੰਨੇ ਜਣੇ ਹੋ ਦੋ ਜਣੇ।
ਦੋ ਜਣੇ ਸੀਗੇ।
ਹਾਂ ਬਈ, ਤੂੰ ਲਿਆਇਆ ਇਹਨੂੰ? ਹੈਂ?
ਰੋਟੀ ਖਾਣ ਵਾਸਤੇ ਮੈਂ ਤੈਨੂੰ ਲਿਆ।
ਅੱਛਾ, ਖਲਾ, ਰੋਟੀ, ਰੋਟੀ ਖਾਣ ਲਈ ਤੂੰ ਲਿਆਇਆ ਇਹਨੂੰ?
ਮੈਂ ਲਿਆ ਤੈਨੂੰ ਰੋਟੀ?
ਹਾਂ, ਤੇ ਗੱਡੀ 'ਚ ਕਾਰ ਤੇ ਇਕੱਠੇ ਘਰੋਂ ਹੀ ਆਏ ਆ।
ਤੁਸੀਂ ਕੀਤੀ ਤੇ ਫੋਨ ਦੇ ਉੱਤੇ ਨੰਬਰ ਬਾਗੇ ਦੇ ਕਿੰਨੇ?
ਸਾਡੇ ਤੇ ਮਰਨ ਨੌ ਚ ਗੋਹ ਨਹੀਂ ਨਿਕਲ, ਗੋਹ ਨਹੀਂ ਨਿਕਲਦਾ ਸਾਰੀ ਗਲੀ।
ਕੈਨ ਕਿੱਥੋਂ ਲਏ?
ਹਾਂਜੀ, ਉਹ ਗੱਡੀ।
ਹੈਂ? ਖੁੱਲਿਆ, ਕੈਨ ਕਿਹਦੇ ਕੋਲ ਲਏ?
ਗੱਡੀ।
ਗੱਡੀ 'ਚ ਕੈਨ ਕਿੱਥੋਂ ਆਏ?
ਪਾਣੀ ਵਾਲੇ ਨੀ ਬਾਬਾ ਜੀ, ਪਾਣੀ।
ਆ ਪਾਣੀ ਵਾਲੇ ਤੇਲ ਨਾਲ ਭਰੇ ਕੈਨ, ਸਾਲਿਆ ਚਪੇੜਾਂ ਵਾਲੇ ਕੰਮ ਕਰਦੇ ਆ।
ਬੋਤਲਾਂ ਜੁਗਾੜ ਕਿੱਥੋਂ ਕਰਾਇਆ ਜੀ? ਤੇ ਉਹ ਰੈਂਚ ਰੂੰਜ ਪਾਨੇ, ਰੈਂਚ ਰੂੰਜ ਪਾਨੇ ਪੂਨੇ ਉਹ ਕਿੱਥੋਂ ਲਏ ਤੂੰ ਸਾਰੇ?
ਸਿੱਧੀ ਮੌਤ
ਹੈਂ? ਅੱਛਾ, ਫਿਰ ਇਹਦਾ ਮਤਲਬ ਤੁਸੀਂ ਪਹਿਲਾਂ ਵੀ ਕੰਮ ਕਰਦੇ ਜੀ?
ਨਹੀਂ, ਗੱਲ ਤੇ ਸੁਣੋ।
ਹਾਂ।
ਸਭ ਕੁਝ ਉਸ ਸਾਈਜ਼ ਦੇ ਨਾਲ ਹੈਗੇ ਆ ਯਾਰ। ਫੜੇ ਦਾ ਕੰਮ ਕਰਾਉਂਦੇ ਤੇ ਉਹ ਬਾਈਪਾਸ ਤੇ, ਉੱਥੋਂ ਆਪਾਂ ਗੱਡੀ ਦੀ ਪੈ ਤੇ ਗੱਡੀ ਦੇ।
ਚਾਬੀਆਂ, ਪਾਨੇ, ਗੋਟੀ, ਤੇਲ ਤੇ ਨਾਲੀ ਲੱਭੀ ਆ, ਦੋ ਕੈਨ ਆ, ਰਾਡਾਂ ਪਈਆਂ ਨਾਲ, ਵਿੱਚ ਤੁਹਾਡੇ ਚਾਹ ਵਾ।
ਸਾਰੇ ਕੋਲ ਮਿਲਿਆ, ਬਿਲਕੁਲ।
ਨਾਲ ਦਸਤੇ ਆ।
ਭਾਜੀ, ਭਾਜੀ, ਆ ਜਨਾਬ ਜੀ ਹੁਣੀ ਆਏ ਆ, ਜਨਾਬ ਜੀ ਹੁਣਾਂ ਨੂੰ ਦੋਵੇਂ ਬੰਦੇ ਅਸੀਂ ਹੈਂਡ ਓਵਰ ਦੇ ਦੇਣ ਲੱਗੇ ਆ।
ਹਾਂ।
ਠੀਕ ਹੈ ਜੀ। ਤੇ ਇਹ ਬੰਦੇ ਇੱਕ ਅਸੀਂ ਫੜ ਲਿਆ ਸੀ, ਦੂਜਾ ਭੱਜ ਗਿਆ ਸੀ, ਦੂਜਾ ਉਹਦੇ ਘਰ ਦੇ ਉਹਨੂੰ ਜਾ ਕੇ ਘਰੋਂ ਲੈ ਆਏ ਉਹ ਬੰਦੇ ਨੂੰ। ਇਹ ਬੰਦਾ ਭੱਜ ਗਿਆ ਸੀ ਆਹ ਜਿਹੜਾ, ਨਹੀਂ, ਆਹ ਵਾਲਾ, ਉਹ ਬੰਦੇ ਨੂੰ ਅਸੀਂ ਫੜ ਲਿਆ ਸੀ ਜੀ। ਉਹ ਬੰਦੇ ਨੂੰ, ਉਹ ਕਹਿੰਦਾ ਉਹ ਫੜ ਲਿਆ। ਉਹ ਬੰਦੇ ਨੂੰ ਅਸੀਂ ਫੜ ਲਿਆ ਸੀ ਜੀ ਪਿੰਡ ਵਾਲਿਆਂ ਨੇ। ਆਹ ਬੰਦਾ ਭੱਜ ਗਿਆ ਸੀ, ਇਹ ਮੁੰਡੇ ਦੇ ਘਰ ਦੇ ਜਾ ਕੇ ਇਹਨੂੰ ਲੈ ਕੇ ਆਏ ਆ ਪਿੰਡੋਂ।
ਨਹੀਂ, ਉਹਦੇ ਸੱਦੇ
ਮਹਾਂਵੀਰ ਸਿੰਘ, ਪਿਓ ਦਾ ਨਾਂ?
ਹਾਂਜੀ, ਭਜਨ ਸਿੰਘ।
ਉਹ ਫੜ ਕੇ ਲਿਆਏ ਇਹਨੂੰ।
ਕਲੋਨੀ ਕਿਹੜੀ?
ਹਾਂਜੀ।
ਗਲੀ ਗੁਲੀ ਕਿਹੜੀ ਹੈ?
ਗਲੀ ਆਪਣੀ ਮੰਡੀ ਦੀ ਬੈਕ ਸਾਈਡ।
ਕਿਹੜੀ? ਮਹੱਲਾ ਕਿਹੜਾ?
ਮੁੰਡਾ ਮੁਰਾਦਪੁਰਾ, ਮੰਡੀ ਦੀ ਬੈਕ ਸਾਈਡ, ਦਾਣਾ ਮੰਡੀ ਦੇ।
ਮੁਰਾਦਪੁਰਾ ਹੀ ਹੈਗੇ।
ਹਾਂਜੀ।
ਹਾਂ, ਤੂੰ ਪੂਰਾ ਨਾਮ ਬੋਲ ਆਪਣਾ।
ਹਾਂਜੀ।
ਤੇਰਾ ਨਾਮ ਕੀ ਪੂਰਾ?
ਮੰਨੂ।
ਪੂਰਾ ਪੂਰਾ ਨਾਮ?
ਮਨਪ੍ਰੀਤ ਸਿੰਘ।
ਪਿਓ ਦਾ ਨਾਮ?
ਮੇਜਰ ਸਿੰਘ।
ਹੈਂ?
ਮੇਜਰ ਸਿੰਘ।
ਗਲੀ ਨੰਬਰ?
ਗਲੀ ਦਾ ਨੰਬਰ ਨਹੀਂ।
ਮਹੱਲਾ ਕਿਹੜਾ ਜੀ?
ਮਹੱਲਾ ਮੇਰਾ ਵੀ ਮੁਰਾਦਪੁਰ ਹੀ।
ਪਿੰਡ ਮੁਰਾਦਪੁਰਾ।
ਜਦੋਂ ਇੱਥੋਂ ਭੱਜਾਂ ਕਿਧਰ ਦੀ ਐ ਨਿਕਲ ਗਿਆ?
ਪੰਜਾਬ ਤਾਂ ਪਨੋਰੀਆਂ ਨੇ ਆਪਣੀ ਜੱਸ ਨਹੀਂ, ਇਹਨਾਂ ਦੀ ਗੱਡੀ ਗੁੱਡੀ ਪਹਿਲਾਂ ਚਲਾਉਂਦੇ ਰਹੇ ਆਪਾਂ, ਨਾਲ ਹੀ ਬੈਂਕਾਂ ਦੇ ਪੱਠੇ।